ਅਸੀਂ ਭਾਈ ਸਾਹਿਬ ਦੀ ਪਰੋਲ ਵਾਸਤੇ ਇੱਥੇ ਮੰਗ ਪੱਤਰ ਡੀਸੀ ਨੂੰ ਦੇਣ ਆਏ ਸੀ। ਉਹ ਮਿਲੇ ਨਹੀਂ ਇੱਥੇ, ਉਹ ਹੜ੍ਹਾਂ ਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤੇ ਉਹ ਇੱਥੇ ਦੇ ਦਿੱਤਾ ਵਾ। ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਨੂੰ ਥੋੜ੍ਹੇ ਦਿਨ ਦੀ, ਭਾਵੇਂ ਪੰਜ ਦਿਨ ਦੀ, ਭਾਵੇਂ ਹਫ਼ਤੇ ਦੀ ਪਰੋਲ ਦਿੱਤੀ ਜਾਏ, ਕਿਉਂਕਿ ਜੋ ਖਡੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਸੀ ਤੇ ਉਹ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ। ਉੱਥੇ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਵਾ, ਸਾਰੇ ਘਰ ਡੁੱਬੇ ਆ। ਤੇ ਭਾਈ ਸਾਹਿਬ ਇਸ ਗੱਲ 'ਚ ਬਹੁਤ ਚਿੰਤਤ ਵਾ, ਬਹੁਤ ਫਿਕਰ ਵਾ ਵੀ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ, ਮਿਲਾਂ, ਕਿਉਂਕਿ ਕਦੀ ਵੀ ਆਪਣਾ ਆਪਾਂ ਹੀ ਅਸੀਂ ਆਪਣਾ ਨੁਮਾਇੰਦਾ ਚੁਣਦੇ ਹਾਂ ਤੇ ਅਸੀਂ ਇਹੋ ਹੀ ਆਸ ਕਰਦੇ ਹਾਂ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨੁਮਾਇੰਦਾ ਸਾਡੇ ਨਾਲ ਖੜ੍ਹੇ। ਇਸ ਕਰਕੇ ਉਹ ਮਜਬੂਰੀ ਕਾਰਨ ਤਿੰਨ ਸਾਲ ਤੋਂ ਜੇਲ੍ਹ 'ਚ ਬੈਠਾ ਵਾ ਤੇ ਲੋਕ ਵੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਤੇ ਭਾਈ ਸਾਹਿਬ ਵੀ ਇਸ ਗੱਲ ਤੋਂ ਪਰੇਸ਼ਾਨ ਪਰੇਸ਼ਾਨ ਆ, ਕਿਉਂਕਿ ਮੈਨੂੰ ਅੱਠ ਦਸ ਦਿਨ ਦੀ ਪਰੋਲ ਦਿੱਤੀ ਜਾਵੇ। ਅਸੀਂ ਤਾਂ ਹੁਣ ਬੇਨਤੀ ਕਰਦੇ ਹਾਂ ਕਿ ਜੇ ਅੱਜ ਸਾਰੇ ਪੰਜਾਬ ਦੀ ਇਹ ਹਾਲਾਤ ਆ ਕਿ ਸਾਰਾ ਪੰਜਾਬ ਡੁੱਬ ਚੁੱਕਾ, ਖਾਸ ਕਰਕੇ ਖਡੂਰ ਸਾਹਿਬ ਹਲਕਾ, ਤੇ ਅੱਜ ਇਹਨਾਂ ਨੂੰ ਇਹ ਸਾਡੀ ਬੇਨਤੀ ਜਿਹੜੀ ਪ੍ਰਵਾਨ ਕਰਨੀ ਚਾਹੀਦੀ ਤੇ ਜ਼ਰੂਰ ਉਹਨੂੰ ਦੋ ਚਾਰ ਦਿਨ ਦੀ ਜਿਹੜੀ ਪਰੋਲ ਦੇਣੀ ਚਾਹੀਦੀ।
ਇੱਕ ਐਮਪੀ ਫੰਡ ਨੂੰ ਲੈ ਕੇ ਵੀ ਲਿਖਿਆ ਗਿਆ ਤੁਹਾਡੇ ਵੱਲੋਂ ਕਿ ਐਮਪੀ ਫੰਡ ਨਹੀਂ ਜਿਹੜਾ ਮਿਲ ਰਿਹਾ।
ਐਮਪੀ ਫੰਡ ਵੀ ਦ- ਹੈਗਾ, ਨਹੀਂ ਮਿਲ ਰਿਹਾ। ਬਾਕੀ ਜਿਹੜਾ ਹੜ੍ਹ ਪੀੜਤਾਂ ਦਾ ਦਾ ਫੰਡ ਹੁੰਦਾ ਵਾ, ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਕਾਰਜਾਂ ਲਈ ਵਰਤਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਸਾਹਿਬ ਦੀ ਪਰੋਲ ਵਾਸਤੇ ਇੱਥੇ ਮੰਗ ਪੱਤਰ ਡੀਸੀ ਨੂੰ ਦੇਣ ਆਏ ਸੀ। ਉਹ ਮਿਲੇ ਨਹੀਂ ਇੱਥੇ, ਉਹ ਹੜ੍ਹਾਂ ਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤੇ ਉਹ ਇੱਥੇ ਦੇ ਦਿੱਤਾ ਵਾ। ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਨੂੰ ਥੋੜ੍ਹੇ ਦਿਨ ਦੀ, ਭਾਵੇਂ ਪੰਜ ਦਿਨ ਦੀ, ਭਾਵੇਂ ਹਫ਼ਤੇ ਦੀ ਪਰੋਲ ਦਿੱਤੀ ਜਾਏ, ਕਿਉਂਕਿ ਜੋ ਖਡੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਸੀ ਤੇ ਉਹ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ। ਉੱਥੇ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਵਾ, ਸਾਰੇ ਘਰ ਡੁੱਬੇ ਆ। ਤੇ ਭਾਈ ਸਾਹਿਬ ਇਸ ਗੱਲ 'ਚ ਬਹੁਤ ਚਿੰਤਤ ਵਾ, ਬਹੁਤ ਫਿਕਰ ਵਾ ਵੀ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ, ਮਿਲਾਂ, ਕਿਉਂਕਿ ਕਦੀ ਵੀ ਆਪਣਾ ਆਪਾਂ ਹੀ ਅਸੀਂ ਆਪਣਾ ਨੁਮਾਇੰਦਾ ਚੁਣਦੇ ਹਾਂ ਤੇ ਅਸੀਂ ਇਹੋ ਹੀ ਆਸ ਕਰਦੇ ਹਾਂ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨੁਮਾਇੰਦਾ ਸਾਡੇ ਨਾਲ ਖੜ੍ਹੇ। ਇਸ ਕਰਕੇ ਉਹ ਮਜਬੂਰੀ ਕਾਰਨ ਤਿੰਨ ਸਾਲ ਤੋਂ ਜੇਲ੍ਹ 'ਚ ਬੈਠਾ ਵਾ ਤੇ ਲੋਕ ਵੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਤੇ ਭਾਈ ਸਾਹਿਬ ਵੀ ਇਸ ਗੱਲ ਤੋਂ ਪਰੇਸ਼ਾਨ ਪਰੇਸ਼ਾਨ ਆ, ਕਿਉਂਕਿ ਮੈਨੂੰ ਅੱਠ ਦਸ ਦਿਨ ਦੀ ਪਰੋਲ ਦਿੱਤੀ ਜਾਵੇ ਤੇ ਮੈਂ ਜੇ ਕੇ ਜਾ ਕੇ ਆਪਣੇ ਹਲਕੇ ਦੀ ਸਾਰ ਲਵਾਂ, ਹਲਕੇ ਦੇ ਲੋਕਾਂ ਨੂੰ ਮਿਲਾਂ।
ਮਾਤਾ ਜੀ, ਅੱਗੇ ਵੀ ਤੁਸੀਂ ਬੜੀ ਵਾਰੀ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਇੱਥੇ ਅਮਲ ਹੋਏਗਾ?
ਅਸੀਂ ਤਾਂ ਹੁਣ ਬੇਨਤੀ ਕਰਦੇ ਹਾਂ ਕਿ ਜੇ ਅੱਜ ਸਾਰੇ ਪੰਜਾਬ ਦੀ ਇਹ ਹਾਲਾਤ ਆ ਕਿ ਸਾਰਾ ਪੰਜਾਬ ਡੁੱਬ ਚੁੱਕਾ, ਖਾਸ ਕਰਕੇ ਖਡੂਰ ਸਾਹਿਬ ਹਲਕਾ, ਤੇ ਅੱਜ ਇਹਨਾਂ ਨੂੰ ਇਹ ਸਾਡੀ ਬੇਨਤੀ ਜਿਹੜੀ ਪ੍ਰਵਾਨ ਕਰਨੀ ਚਾਹੀਦੀ ਤੇ ਜ਼ਰੂਰ ਉਹਨੂੰ ਦੋ ਚਾਰ ਦਿਨ ਦੀ ਜਿਹੜੀ ਪਰੋਲ ਦੇਣੀ ਚਾਹੀਦੀ।
ਇੱਕ ਐਮਪੀ ਫੰਡ ਨੂੰ ਲੈ ਕੇ ਵੀ ਲਿਖਿਆ ਗਿਆ ਤੁਹਾਡੇ ਵੱਲੋਂ ਕਿ ਐਮਪੀ ਫੰਡ ਨਹੀਂ ਜਿਹੜਾ ਮਿਲ ਰਿਹਾ।
ਐਮਪੀ ਫੰਡ ਵੀ ਦ- ਹੈਗਾ, ਨਹੀਂ ਮਿਲ ਰਿਹਾ। ਬਾਕੀ ਜਿਹੜਾ ਹੜ੍ਹ ਪੀੜਤਾਂ ਦਾ ਦਾ ਫੰਡ ਹੁੰਦਾ ਵਾ, ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਕਾਰਜਾਂ ਲਈ ਵਰਤਿਆ ਜਾ ਸਕੇ।
ਕੀ ਲੱਗਦੀ ਕਿ ਸਰਕਾਰ ਦੀ ਮਨਸ਼ਾ ਕੀ ਲੱਗਦੀ, ਕਿਉਂ ਨਹੀਂ ਛੱਡਦੇ ਪੈਸੇ?
ਸਰਕਾਰ ਦੀ ਮਨਸ਼ਾ ਪਤਾ ਨਹੀਂ ਹੁਣ ਕਿਉਂ ਕੀ ਲੱਗਦੀ ਹੈ, ਇਹਦੇ ਸਾਨੂੰ ਪਤਾ ਨਹੀਂ, ਪਰ ਹੁਣ ਸਰਕਾਰ ਨੂੰ ਇਹ ਕੁਛ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਪੰਜਾਬ ਹੀ ਸਾਡਾ ਡੁੱਬ ਰਿਹਾ ਵਾ, ਜਿਹੜੇ ਉਹਦੇ ਹਲਕੇ ਦੇ ਲੋਕਾਂ ਨੂੰ ਬਹੁਤ ਆਸ ਵਾ ਵੀ ਉਹ ਭਾਈ ਸਾਹਿਬ ਸਾਡੇ ਚ ਦੁੱਖ ਦੇ ਵਿੱਚ ਘੜੀ 'ਚ ਸਾਡੇ ਨਾਲ ਕੇ ਖਲੋਣ। ਤੇ ਇਹ ਕਰਕੇ ਬਹੁਤ ਹੀ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਉਹਨੂੰ ਅੱਠ ਦਸ ਦਿਨ ਦੀ ਜ਼ਰੂਰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਹਲਕੇ ਦੇ ਲੋਕਾਂ 'ਚ ਆਣ ਕੇ ਖਲੋਣ, ਵੇਖਣ, ਉਹਨਾਂ ਦੇ ਹਾਲਾਤ ਵੇਖਣ।
ਕੱਲ ਅੰਮ੍ਰਿਤਸਰ ਹੀ ਕਿਉਂ ਮੰਗ ਪੱਤਰ ਦਿੱਤਾ ਗਿਆ? ਕਿਉਂਕਿ ਇਹ ਤਰਨ ਤਾਰਨ ਜ਼ਿਲ੍ਹਾ ਲੱਗਦਾ ਤੇ ਉੱਥੋਂ ਦੇ ਡੀਸੀ।
ਹੁਣ ਇੱਥੇ ਅੰਮ੍ਰਿਤਸਰ ਹੀ ਸਾਡੀ ਸਲਾਹ ਬਣੀ ਵੀ ਚੱਲ ਅੰਮ੍ਰਿਤਸਰ ਹੀ ਦੇ ਦਿੰਦੇ ਮੰਗ ਪੱਤਰ ਡੀਸੀ ਨੂੰ।
ਹੁਣ ਦਿੱਤਾ ਗਿਆ ਕਿਸੇ ਨੂੰ?
ਉਹ ਅ, ਹਾਂਜੀ, ਇੱਥੇ ਉਹਨਾਂ ਨੂੰ ਲੈ ਲਿਆ, ਰਿਸੀਵ ਕਰ ਲਿਆ ਵਾ। ਕੱਲ ਨੂੰ ਫਿਰ ਉਹ ਦੇਣਗੇ, ਡੀਸੀ ਸਾਹਿਬ ਨਾਲ ਗੱਲ ਹੋਈ ਸੀ ਸਾਡੀ।
ਮਾਤਾ ਜੀ, ਲਗਾਤਾਰ
ਕਿਹਨਾਂ ਦੇ ਨਾਂ ਭੇਜਿਆ?
ਪੰਜਾਬ ਹਿੰਦੁਸਤਾਨ ਸਰਕਾਰ ਦੇ।
ਲਗਾਤਾਰ ਭਾਈ ਸਾਹਿਬ ਜੀ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਗਲਤ ਗਤੀਵਿਧੀਆਂ ਦਿਖਾਈਆਂ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ?
ਵੇਖੋ, ਅੱਜ ਤੇ ਕੋਈ ਮਕਸਦ ਹੀ ਨਹੀਂ ਹੈਗਾ ਕੋਈ ਹੋਰ ਗੱਲ ਕੀਤੀ ਜਾਵੇ, ਕਿਉਂਕਿ ਆਪਣੇ ਉੱਤੇ ਮੁਸੀਬਤ ਹੀ ਇੰਨੀ ਆਈ ਹੈ ਕਿ ਆਪਣੇ ਸਾਰੇ ਕਿੱਦਾਂ ਪੰਜਾਬ ਹੀ ਡੁੱਬ ਰਿਹਾ ਵਾ। ਅੱਜ ਤੇ ਅਸੀਂ ਇਸੇ ਵਿਸ਼ੇ ਤੇ ਹੀ ਗੱਲ ਕਰਨੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਪਰੋਲ ਦਿੱਤੀ ਜਾਵੇ। ਹੋਰ ਕੋਈ ਵਿਸ਼ਾ ਹੀ ਨਹੀਂ ਹੈਗਾ ਅੱਜ ਸਾਡੇ ਕੋਲ, ਕਿਉਂਕਿ ਸਾਨੂੰ ਵੀ ਬਹੁਤ ਫਿਕਰ ਆ ਲੋਕਾਂ ਦਾ ਜਿਹੜੇ ਲੋਕ ਡੁੱਬ ਰਹੇ।
ਕੋਈ ਅਲਟੀਮੇਟਮ ਦਿੱਤਾ ਤੁਸੀਂ?
ਹਾਂਜੀ।
ਅਲਟੀਮੇਟਮ ਦਿੱਤਾ ਕੋਈ, ਲਿਖਿਆ ਗਿਆ ਵੀ ਇੰਨੇ ਦਿਨਾਂ ਤੱਕ ਦਿੱਤਾ ਜਾਵੇ ਜਾਂ ਨੈਕਸਟ ਸਟੈਪ ਕੀ ਹੋਏਗਾ?
ਅਸੀਂ ਤੇ ਲਿਖਿਆ ਵਾ ਅੱਠ ਦਿਨ ਦੀ, ਦਸ ਦਿਨ ਦੀ ਪਰੋਲ ਜਿੰਨੀ ਵੀ ਦਿੱਤੀ ਜਾਏ ਜ਼ਰੂਰ ਦੇਣੀ।
ਜੇ ਨਾ ਦਿੱਤੀ ਗਈ ਤਾਂ ਉਹ ਨੈਕਸਟ ਸਟੈਪ ਹੋਏਗਾ?
ਵੇਖੋ ਫਿਰ ਬਾਅਦ ਚ ਕੀ ਕਰਦੇ ਆ ਜੇ ਨਹੀਂ ਦਿੰਦੇ।
ਮੰਗ ਪੱਤਰ ਕਿਹਨਾਂ ਦੇ ਨਾਂ ਭੇਜਿਆ ਗਿਆ?
ਪੰਜਾਬ ਹਿੰਦੁਸਤਾਨ ਸਰਕਾਰ ਦੇ, ਇੰਡੀਅਨ ਸਟੇਟ ਦੇ ਗਵਰਨਰ ਨੂੰ।
ਕਿਹਦੇ ਨਾਲ? ਹੈਂ? ਗਵਰਨਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਨਦੀਪ ਸਿੰਘ ਡੱਡੂਆਣਾ, ਮੈਂ ਅਕਾਲੀ ਦਲ ਵਾਰਸ ਪੰਜਾਬ ਤੋਂ ਅੰਮ੍ਰਿਤਸਰ ਤੋਂ ਅਬਜ਼ਰਵਰ ਹਾਂ। ਤੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਇਹ ਆਪਾਂ ਗ੍ਰਹਿ ਮੰਤਰਾਲੇ ਨੂੰ ਭੇਜਿਆ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਐਮਪੀ ਖਡੂਰ ਸਾਹਿਬ ਹਲਕੇ ਤੋਂ ਆ, ਉਹਨਾਂ ਦੀ ਬੇਲ ਬਾਰੇ, ਕਿ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਆ, ਖਡੂਰ ਸਾਹਿਬ ਹਲਕੇ ਦੇ ਜਿੰਨੇ ਵੀ ਘੱਟ ਤੋਂ ਘੱਟ ਪੰਜਾਹ ਤੋਂ ਸੱਠ ਪਿੰਡ ਜਿਹੜੇ ਪਾਣੀ 'ਚ ਡੁੱਬ ਚੁੱਕੇ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਐਮਪੀ ਆ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਪੰਜ ਤੋਂ ਸੱਤ ਦਸ ਦਿਨ ਲਈ ਪਰੋਲ ਤੇ ਭੇਜਿਆ ਜਾਵੇ, ਆ ਕੇ ਉਹ ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈ ਸਕਣ, ਕਿਉਂਕਿ ਭਾਈ ਸਾਹਿਬ ਵੀ ਉੱਥੇ ਇਹ ਗੱਲ ਤੋਂ ਬੜੇ ਪਰੇਸ਼ਾਨ ਨੇ ਜੋ ਪੰਜਾਬ ਦੇ ਹਾਲਾਤ ਵੇਖਦੇ ਆ, ਕਿਉਂਕਿ ਜਦੋਂ ਖਬਰਾਂ ਤੋਂ ਉਹਨਾਂ ਨੂੰ ਪਤਾ ਲੱਗਦਾ ਤੇ ਉਹਨਾਂ ਬੜੇ ਪਰੇਸ਼ਾਨ ਹੈਗੇ ਆ। ਉਹ ਵੀ ਚਾਹੁੰਦੇ ਆ ਕਿ ਦੋ ਚਾਰ ਦਿਨ ਲਈ ਆ ਕੇ ਆਪਣੇ ਜਿਹੜੇ ਹਲਕੇ ਦੇ, ਜਿਨ੍ਹਾਂ ਨੇ ਖਡੂਰ ਸਾਹਿਬ ਹਲਕੇ ਨੇ ਇੰਨੀ ਵੱਡੀ ਲੀਡ ਨਾਲ ਚਾਰ ਪੰਜ ਲੱਖ ਦੀ ਵੋਟ ਨਾਲ ਪਾ ਕੇ ਭਾਈ ਸਾਹਿਬ ਨੂੰ ਐਮਪੀ ਬਣਾਇਆ ਸੀ, ਤੇ ਅੱਜ ਉਹ ਵੀ ਚਾਹੁੰਦੇ ਆ ਕਿ ਅਸੀਂ ਉਹਨਾਂ ਦੀ ਆ ਕੇ ਦੁੱਖ ਦੀ ਘੜੀ ਵਿੱਚ ਸਾਰ ਲਈ ਜਾਵੇ।
ਖਾਲਸਾ ਜੀ, ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਹਦੇ ਨਾਂ ਤੇ ਦਿੱਤਾ ਗਿਆ?
ਇਹ ਆਪਾਂ ਡੀ ਅੰਮ੍ਰਿਤਸਰ ਡੀਸੀ ਨੂੰ ਦਿੱਤਾ ਹੋਇਆ, ਗ੍ਰਹਿ ਮੰਤਰਾਲੇ ਇੰਡੀਅਨ ਸਟੇਟ ਨੂੰ ਭੇਜਿਆ ਗਿਆ ਵਾ, ਜਾਂ ਤਾਂ ਕਿ ਉਹ ਆਪਣੀ ਗੱਲ ਸੁਣ ਕੇ, ਪੰਜਾਬ ਦੇ ਹਾਲਾਤ ਵੇਖ ਕੇ, ਪੰਜਾਬ ਦੇ ਹਲਕੇ ਦੇ ਖਡੂਰ ਸਾਹਿਬ ਦੇ ਹਲਕੇ ਦੇ ਨੁਮਾਇੰਦੇ ਨੂੰ ਬਹੁਤੀ ਨਹੀਂ ਚਾਰ ਤੋਂ ਪੰਜ ਦਿਨ ਦੀ ਪਰੋਲ ਤੇ ਭੇਜਿਆ ਜਾਵੇ।
ਖਾਲਸਾ ਜੀ, ਅੱਗੇ ਵੀ ਕਈ ਵਾਰ ਮੰਗ ਪੱਤਰ ਦੇ ਚੁੱਕੇ ਹੋ, ਤੁਹਾਡੀ ਜਥੇਬੰਦੀਆਂ ਜਾਂ ਕਈ ਵਾਰ ਪਰਸਨ
ਵੇਖੋ ਜੀ, ਉਹ ਇੱਕ ਹੋਰ ਉਪਰਾਲਾ ਸੀ ਸਾਡਾ ਨੀਚੇ, ਪਰ ਅੱਜ ਦੁੱਖ ਦੀ ਘੜੀ ਵਿੱਚ ਪੰਜਾਬ ਦੇ ਨਾਲ ਕਲੋਨ ਲਈ ਗੱਲ ਕਰਦੇ ਪਏ ਆ। ਅੱਜ ਤੇ ਇੱਕ ਪੰਜਾਬ ਤੇ ਸੰਕਟ ਆਇਆ ਨਾ, ਉਹ ਸੰਕਟ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦੇ ਦੀ ਲੋੜ ਆ, ਕਿਉਂਕਿ ਉਹਨਾਂ ਦਾ ਜਿਹੜਾ ਫੰਡ ਆ, ਐਮਪੀ ਫੰਡ ਆ ਜਾਂ ਹੜ੍ਹ ਪੀੜਤ ਫੰਡ ਹੁੰਦਾ, ਕਿਉਂਕਿ ਉਹ ਐਮਪੀ ਸਾਹਿਬ ਬਾਹਰ ਹੋਣਗੇ ਤਾਂ ਰਿਲੀਜ਼ ਕਰਾਉਣਗੇ। ਅੱਜ ਜੀ ਉਹਨਾਂ ਦਾ ਫੰਡ ਦਿੱਤਾ ਜਾਵੇ, ਉਹੀ ਲੋਕ ਹੜ੍ਹ ਪੀੜਤਾਂ ਦੇ ਵਰਤਿਆ ਜਾਵੇ, ਕਿਉਂਕਿ ਤੁਸੀਂ ਆਪ ਜਾ ਕੇ ਵੇਖੋ ਉੱਥੇ ਕੀ ਹਾਲ ਬਣਿਆ ਪਿਆ ਵਾ, ਘਰਾਂ ਦੇ ਘਰ ਉੱਜੜ ਗਏ, ਫਸਲਾਂ ਤਬਾਹ ਹੋ ਗਈਆਂ ਵਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਾਈ ਸਾਹਿਬ ਦੀ ਬਹੁਤੀ ਨਹੀਂ, ਦਸ ਦਿਨ ਦੀ ਪਰੋਲ ਦਿੱਤੀ ਜਾਵੇ ਤੇ ਉਹਨਾਂ ਨੂੰ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਮਿਲਣ ਦਿੱਤਾ ਜਾਵੇ।
ਤੁਹਾਨੂੰ ਲੱਗਦਾ ਕਿ ਤੁਹਾਡਾ ਅ, ਅਮਲ ਹੋਏਗਾ ਜਿਹੜਾ ਮੰਗ ਪੱਤਰ?
ਵੇਖੋ ਜੀ, ਸਾਡਾ ਕੰਮ ਕੋਸ਼ਿਸ਼ ਕਰਨਾ, ਅਮਲ ਕਰਨਾ ਨਾ ਕਰਨਾ ਉਹ ਸਰਕਾਰਾਂ ਦੇ ਹੱਥ ਆ, ਠੀਕ ਹੈ ਨਾ?
ਕਿੰਨੇ ਕੁ ਮਿਸ ਕਰਦੇ ਪਏ ਆ ਖਡੂਰ ਸਾਹਿਬ ਦੇ ਲੋਕ?
ਭਾਈ ਸੌ ਪਰਸੈਂਟ ਮਿਸ ਕਰਦੇ ਪਏ ਆ। ਇੱਕ ਐਮਪੀ ਆ, ਇੱਕ ਹਰਮਨ ਪਿਆਰੇ ਐਮਪੀ, ਚਾਰ ਲੱਖ ਦੀ ਵੋਟ ਨਾਲ ਜਿੱਤੇ ਹੈਗੇ ਆ। ਵੈਸੇ ਐਮਪੀ ਬਣਨ ਤੋਂ ਪਹਿਲਾਂ ਵੀ ਭਾਈ ਸਾਹਿਬ ਦਾ ਲੋਕਾਂ ਨਾਲ ਬੜਾ ਪਿਆਰ ਸੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਢਿੱਲ ਦੇ ਕੇ, ਬਹੁਤਾ ਨਹੀਂ, ਦਸ ਦਿਨ ਦੀ ਪਰੋਲ, ਪੰਜ ਦਿਨ ਦੀ ਪਰੋਲ ਦੇ ਕੇ ਇੱਕ ਵਾਰੀ ਭਾਈ ਸਾਹਿਬ ਨੂੰ ਇੱਥੇ ਭੇਜਿਆ ਜਾਏ ਜਾਂ ਕਿ ਆ ਕੇ ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈ।